ਕਿੰਨੇ ਦਾ ਲੈ ਕੇ ਆਈ ਆ?
ਮੈਂ ਸਤਾਰਾਂ ਸੌ ਦਾ।
ਉਹ ਤੇਰਾ ਦਿਮਾਗ ਖਰਾਬ ਆ, ਸੱਤ ਅੱਠ ਸੌ ਰੁਪਏ ਦਾ ਮਿਲ ਜਾਂਦਾ ਬਾਜ਼ਾਰੋਂ।
ਤੁਹਾਨੂੰ ਪਰਸ ਪਸੰਦ ਕਰਾ ਕੇ ਤਾਂ ਦਿੱਤਾ ਸੀਗਾ।
ਤੇ ਨਹੀਂ ਹੁਣ ਪਸੰਦ ਆਇਆ ਤਾਂ ਮੈਂ ਵਾਪਸ ਕਰਨਾ ਹੀ ਆ। ਨਾਲੇ ਨਾ ਮੈਨੂੰ ਪਤਾ ਲੱਗ ਗਿਆ ਤੁਸੀਂ ਤਾਂ ਮਹਿੰਗੇ ਦਿੰਦੇ ਹੋ, ਛੇ ਸੱਤ ਸੌ ਰੁਪਏ ਦਾ ਬਾਹਰੋਂ ਮਿਲ ਜਾਂਦਾ ਵਾ।
ਸਿਮਰਨ, ਮੈਂ ਜਾ ਰਿਹਾ ਦੁਕਾਨ ਤੇ।
ਆਹ ਦੇਖੋ, ਮੈਂ ਪਰਸ ਲੈ ਕੇ ਆਈ।
ਕਿੱਥੋਂ ਲੈ ਕੇ ਆਈ ਆ?
ਮੈਂ ਨਾ ਵੀਡੀਓ ਦੇਖੀ ਸੀਗੀ ਫੇਸਬੁੱਕ ਤੇ, ਹੈਪੀ ਸਟੋਰ ਵਾਲਿਆਂ ਤੋਂ ਲੈ ਕੇ ਆਈ ਹਾਂ ਮੈਂ।
ਕਿੰਨੇ ਦਾ ਲੈ ਕੇ ਆਈ ਆ?
ਮੈਂ ਸਤਾਰਾਂ ਸੌ ਦਾ।
ਉਹ ਤੇਰਾ ਦਿਮਾਗ ਖਰਾਬ ਆ, ਸੱਤ ਅੱਠ ਸੌ ਰੁਪਏ ਦਾ ਮਿਲ ਜਾਂਦਾ ਬਾਜ਼ਾਰੋਂ।
ਤੁਹਾਨੂੰ ਕਿਹਨੇ ਕਿਹਾ? ਇੱਦਾਂ ਦਾ ਨਹੀਂ ਮਿਲਦਾ ਹੋਣਾ।
ਤੂੰ ਨਾ ਜਾ, ਇਹਨੂੰ ਵਾਪਸ ਕਰਕੇ ਆ, ਐਵੇਂ ਨਾ ਪੈਸੇ ਲੁਟਾਇਆ ਕਰ।
ਇੰਨਾ ਵਧੀਆ ਤਾਂ ਪਰਸ ਆ।
ਉਹ ਤੈਨੂੰ ਮੈਂ ਬਾਜ਼ਾਰੋਂ ਲਿਆ ਦੂੰਗਾ, ਸੱਤ ਅੱਠ ਸੌ ਚ ਮਿਲ ਜਾਣਾ ਵਾ, ਤੂੰ ਵਾਪਸ ਕਰਕੇ ਆ ਚੱਲ।
ਵਾਪਸ ਨਹੀਂ ਕਰਕੇ ਆਣਾ ਮੈਂ, ਐਵੇਂ ਚੰਗਾ ਥੋੜੀ ਲੱਗਦਾ ਵਾ ਹੁਣ ਮੈਂ ਪਰਸ ਵਾਪਸ ਕਰਿਆ ਵਾਂ।
ਸਿਮਰਨ, ਮੇਰੀ ਗੱਲ ਸੁਣ, ਮੈਂ ਤੈਨੂੰ ਕਹਿ ਰਿਹਾ ਵਾਂ ਇਹਦੇ ਨਾਲੋਂ ਵਧੀਆ ਹੀ ਹੋਊਗਾ, ਸ਼ਾਮ ਨੂੰ ਲਿਆ ਦੂੰਗਾ ਅੱਜ ਤੈਨੂੰ, ਜਾ ਵਾਪਸ ਕਰਕੇ ਆ।
ਚਲੋ ਠੀਕ ਆ, ਪਰ ਇੱਦਾਂ ਦਾ ਹੀ ਹੋਣਾ ਚਾਹੀਦਾ ਵਾ, ਸੇਮ ਫੋਟੋ ਖਿੱਚ ਲਓ।
ਲਿਆ, ਫੋਟੋ ਖਿੱਚ ਲੈਣਾ ਵਾ।
ਲਿਆ ਕੇ ਦਿਓ ਸ਼ਾਮ ਨੂੰ ਹੁਣ ਪੱਕਾ।
ਉਹ ਲਿਆ ਦੂੰਗਾ ਵੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ ਕਿੱਥੇ ਨੇ?
ਉਹ ਤਾਂ ਮਾਰਕੀਟ ਗਏ ਹੋਏ ਨੇ, ਕੋਈ ਕੰਮ ਸੀ?
ਮੈਂ ਨਾ ਪਰਸ ਲੈ ਕੇ ਗਈ ਸੀਗੀ ਕੱਲ੍ਹ ਅਤੇ ਮੈਂ ਵਾਪਸ ਕਰਨਾ ਸੀ।
ਹਾਂਜੀ। ਪਰ ਇਹ ਤਾਂ ਵਾਪਸ ਨਹੀਂ ਹੋ ਸਕਦਾ, ਕਿਉਂ, ਕੋਈ ਖਰਾਬੀ ਹੈ ਇਹਦੇ 'ਚ?
ਖਰਾਬੀ ਤਾਂ ਕੋਈ ਨਹੀਂ, ਮੈਨੂੰ ਨਾ ਪਸੰਦ ਨਹੀਂ ਆਇਆ।
ਪਰ ਤੁਹਾਨੂੰ ਪਰਸ ਪਸੰਦ ਕਰਾ ਕੇ ਤਾਂ ਦਿੱਤਾ ਸੀਗਾ।
ਅਤੇ ਨਹੀਂ ਹੁਣ ਪਸੰਦ ਆਇਆ ਤਾਂ ਮੈਂ ਵਾਪਸ ਕਰਨਾ ਹੀ ਆ। ਨਾਲੇ ਨਾ ਮੈਨੂੰ ਪਤਾ ਲੱਗ ਗਿਆ ਤੁਸੀਂ ਤਾਂ ਮਹਿੰਗੇ ਦਿੰਦੇ ਹੋ, ਛੇ ਸੱਤ ਸੌ ਰੁਪਏ ਦਾ ਬਾਹਰੋਂ ਮਿਲ ਜਾਂਦਾ ਵਾ।
ਦੀਦੀ, ਇਹ ਵਾਪਸ ਨਹੀਂ ਹੋ ਸਕਦਾ, ਸੋਰੀ।
ਤੁਸੀਂ ਇੱਦਾਂ ਕਰੋ, ਭਾਜੀ ਨੂੰ ਫੋਨ ਕਰਕੇ ਪੁੱਛੋ, ਹੋ ਜੂਗਾ ਵਾਪਿਸ।
ਹੈਲੋ।
ਹਾਂ ਸਿਮਰਨ।
ਵੀਰੇ, ਉਹ ਕੱਲ੍ਹ ਪਰਸ ਲੈ ਕੇ ਗਏ ਸੀਗੇ ਨਾ?
ਕੱਲ੍ਹ?
ਹਾਂਜੀ, ਪਰਸ ਲੈ ਕੇ ਗਏ ਸੀਗੇ ਇੱਕ ਦੀਦੀ ਅਤੇ ਉਹ ਨਾ ਵਾਪਸ ਕਰਨ ਆਏ ਆ।
ਕੀ ਗੱਲ ਹੋ ਗਈ, ਠੀਕ ਆ ਪਰਸ?
ਹਾਂਜੀ, ਪਰਸ ਤਾਂ ਠੀਕ ਆ। ਕਹਿੰਦੇ ਕਹਿੰਦੇ ਪਸੰਦ ਨਹੀਂ ਹੈਗਾ, ਕਹਿੰਦੇ ਤੁਸੀਂ ਮਹਿੰਗਾ ਲਾ ਰਹੇ ਹੋ।
ਤੇ ਫਿਰ ਵਾਪਸ ਕਿਉਂ ਕਰਨ ਆਏ ਆ? ਅੱਛਾ, ਤੂੰ ਇੱਦਾਂ ਕਰ, ਪਰਸ ਚੈੱਕ ਕਰ ਲੈ, ਯੂਜ਼ ਤਾਂ ਨਹੀਂ ਹੋਇਆ ਹੋਇਆ?
ਹਾਂਜੀ। ਨਹੀਂ ਵੀਰੇ, ਯੂਸ ਤਾਂ ਨਹੀਂ ਹੋਇਆ ਹੈਗਾ।
ਕਿੰਨੇ ਵਾਲਾ ਪਰਸ ਆ?
ਵੀਰੇ, ਸਤਾਰਾਂ ਸੌ ਵਾਲਾ।
ਮੈਂ ਤੈਨੂੰ ਪੇਮੈਂਟ ਫੜਾ ਕੇ ਆਇਆ ਨਾ?
ਹਾਂਜੀ।
ਦੇ ਦੇ ਵਾਪਸ ਦੇ ਦੇ। ਇੱਕ ਵਾਰੀ ਦੁਬਾਰਾ ਚੈੱਕ ਕਰ ਲਈ, ਯੂਜ਼ ਨਾ ਹੋਇਆ ਹੋਵੇ।
ਵੀਰੇ, ਪਰ ਆਪਾਂ ਤਾਂ ਵਾਪਸ ਕਰਦੇ ਨਹੀਂ ਨਾ।
ਕੋਈ ਨਾ ਕੋਈ ਨਾ ਬੇਟਾ, ਕਰ ਲੈ।
ਠੀਕ ਹੈ ਵੀਰੇ। ਆਹ ਲਓ ਦੀਦੀ ਤੁਹਾਡੇ ਪੈਸੇ।
Thank you.
ਲੈ ਵੀ ਸਿਮਰਨ, ਹੋਰ ਲਿਆਂਦੇ ਮੈਂ ਪਰਸ, ਬੜੇ ਵਧੀਆ ਵਧੀਆ ਡਿਜ਼ਾਈਨ। ਵੀਡੀਓ ਦੇਖ ਕੇ ਕਸਟਮਰ ਆ ਰਿਹਾ ਨਾ।
ਹਾਂਜੀ।
ਅੱਛਾ, ਉਹ ਕੌਣ ਆਇਆ ਸੀਗਾ ਉਹ?
ਵੀਰੇ, ਉਹ ਕੱਲ੍ਹ ਨਾ ਦੀਦੀ ਇੱਕ ਪਰਸ ਲੈ ਕੇ ਗਏ ਸੀਗੇ, ਆਹ ਵਾਲਾ।
ਅੱਛਾ, ਆਹ ਵਾਲਾ।
ਹਾਂਜੀ।
ਇਹਨੂੰ ਕੀ ਹੋਇਆ, ਵਾਪਸ ਕਿਉਂ ਕਰ ਗਏ?
ਵੀਰੇ, ਪਤਾ ਨਹੀਂ, ਕਹਿੰਦੇ ਤੁਸੀਂ ਮਹਿੰਗਾ ਬਹੁਤ ਲਾ ਰਹੇ ਹੋ ਅਤੇ ਨਾਲੇ ਕਹਿੰਦੇ ਪਸੰਦ ਵੀ ਨਹੀਂ ਆਇਆ ਹੈਗਾ।
ਚੱਲ ਕੋਈ ਨਹੀਂ, ਆਪਣਾ ਤਾਂ ਵੇਖ ਹੀ ਜਾਣਾ। ਪੈਸੇ ਮੋੜਤੇ ਸੀ ਉਹਦੇ?
ਹਾਂਜੀ ਵੀਰੇ।
ਚੱਲ ਕੋਈ ਨਾ, ਹੋਰ ਤਾਂ ਨਹੀਂ ਕੋਈ ਜ਼ਿਆਦਾ ਤਾਂ ਨਹੀਂ ਕੁਛ ਕਹਿੰਦੇ ਸੀ?
ਨਹੀਂ ਵੀਰੇ।
ਕੋਈ ਗੱਲ ਨਹੀਂ, ਹੋ ਜਾਂਦਾ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਵੀਡੀਓ 'ਚ ਇੱਕ ਪਰਸ ਦੇਖਿਆ ਸੀ, ਬਰਾਊਨ ਕਲਰ ਦਾ ਸੀ।
ਬਰਾਊਨ ਕਲਰ ਦਾ?
ਹਾਂਜੀ।
ਉਹ ਬਾਈ ਸੌ ਵਾਲਾ?
ਹਾਂਜੀ, ਤੁਸੀਂ ਲੈਸ ਕਰਕੇ ਸਤਾਰਾਂ ਸੌ ਦਾ ਕਿਹਾ ਸੀ।
ਹਾਂ, ਮੈਂ ਕਿਹਾ ਸੀਗਾ ਕਿ ਸ਼ੇਅਰ ਕਰਕੇ, ਵੀਡੀਓ ਸ਼ੇਅਰ ਕੀਤੀ ਹੈ ਨਾ?
ਹਾਂਜੀ ਹਾਂਜੀ।
ਆ ਦੇ ਦੇ ਬਾਏ। ਸਿਮਰਨ, ਆਹ ਵਾਲਾ ਰਹਿਣ ਦੇ, ਉਹ ਨਵਾਂ ਪੀਸ ਦੇ ਦੇ। ਹੋਰ ਚਾਹ ਪਾਣੀ ਪਿਲਾਈਏ ਜੀ?
ਨਹੀਂ ਜੀ, thank you.
ਧੰਨਵਾਦ ਜੀ। ਆ ਲਓ, ਆਈ ਸੀਗਾ?
ਹਾਂਜੀ ਹਾਂਜੀ, ਆਈ ਸੀ।
ਚੈੱਕ ਕਰ ਲਓ, ਜਿੱਪਾਂ ਵਗੈਰਾ ਸਾਰੀਆਂ ਸਹੀ ਨੇ। ਠੀਕ ਹੈ, ਨਾਲ ਪਾ ਦੇ ਲਿਫਾਫਾ।
ਹਾਂਜੀ।
ਹੋਰ ਦੱਸੋ?
ਵੀਰੇ, ਹੋਰ ਡਿਜ਼ਾਇਨ ਚਾਹੀਦਾ ਸੀ ਇਹਦੇ ਨਾਲ ਦਾ।
ਮਤਲਬ ਡਿਜ਼ਾਈਨ ਚਾਹੀਦਾ ਕਿ ਸੇਮ ਚਾਹੀਦਾ?
ਹਾਂਜੀ, ਸੇਮ ਚਾਹੀਦਾ ਸੀ ਪਰਸ ਆਹੀ।
ਇਹਦੇ ਨਾਲ ਦਾ?
ਹਾਂਜੀ।
ਉਹ ਫਿਰ ਮੈਂ ਲਿਆ ਦੂੰਗਾ ਤੁਹਾਨੂੰ, ਇੱਕ ਫਿਲਹਾਲ ਲੈ ਜਾਓ ਤੁਸੀਂ।
ਵੀਰੇ, ਉਹ ਪਿਆ ਤਾਂ ਹੈਗਾ ਇੱਧਰ।
ਉਹ ਐਕਚੁਅਲੀ ਨਾ ਇਹ ਕੱਲ੍ਹ ਵੇਚਿਆ ਸੀ ਕਿਸੇ ਨੂੰ ਅਤੇ ਉਹਨਾਂ ਨੇ ਵਾਪਸ ਕਰਤਾ।
ਖਰਾਬ ਪੀਸ?
ਨਹੀਂ ਨਹੀਂ, ਖਰਾਬ ਨਹੀਂ ਹੈਗਾ, ਪੀਸ ਤਾਂ ਉੱਦਾਂ ਹੀ ਆ, ਪਤਾ ਨਹੀਂ
ਕੋਈ ਨਾ ਵੀਰੇ, ਫਿਰ ਦੇ ਦਿਓ, ਸਹੀ ਹੈ ਤਾਂ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਨਹੀਂ ਵੀਰੇ, ਕੋਈ ਪ੍ਰੋਬਲਮ ਨਹੀਂ।
ਪੈਂਤੀ ਸੌ ਹੈ ਨਾ?
ਹਾਂਜੀ।
ਆ ਲਓ ਜੀ, ਸੌ ਰੁਪਏ ਠੀਕ ਹੈ ਜੀ, ਸਤਾਰਾਂ ਦੇ ਹਿਸਾਬ ਨਾਲ ਚੌਂਤੀ ਸੌ ਬਣ ਗਿਆ ਜੀ।
Thank you. ਹਾਂ, Thank ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਦੇ ਕਦੇ ਬੰਦਾ ਨਾ ਫਾਇਦਾ ਸੋਚਦਾ ਸੋਚਦਾ ਆਪਣਾ ਨੁਕਸਾਨ ਕਰਾ ਲੈਂਦਾ।
ਪਰ ਹੋਇਆ ਕੀ?
ਲੱਗ ਜੂਗਾ ਥੋੜ੍ਹੀ ਦੇਰ 'ਚ ਪਤਾ।
ਆ ਗਏ ਤੁਸੀਂ?
ਸਿਮਰਨ, ਪਾਣੀ ਦਾ ਗਲਾਸ ਲੈ ਕੇ ਆਈ।
ਮੇਰਾ ਪਰਸ ਕਿੱਥੇ ਆ?
ਸਿਮਰਨ, ਤੂੰ ਸਹੀ ਕਹਿ ਰਹੀ ਸੀ।
ਕੀ ਸਹੀ ਕਹਿ ਰਹੀ ਸੀ? ਹੁਣ ਗੱਲਾਂ ਜਿਹੀਆਂ ਨਾ ਮਾਰੋ, ਮੇਰਾ ਪਰਸ ਦੋ, ਕਿੱਥੇ ਆ?
ਪਰਸ ਤੂੰ ਵਾਪਸ ਕਰ ਆਈ ਆ?
ਤੁਸੀਂ ਮੈਨੂੰ ਕਿਹਾ ਸੀ ਵਾਪਸ ਕਰਿਆ, ਮੈਂ ਕਰੇ ਆਂਦਾ। ਤੁਸੀਂ ਆਪ ਹੀ ਤਾਂ ਕਿਹਾ ਸੀ ਉਹ ਮਹਿੰਗਾ ਵਾ।
ਨਹੀਂ ਸਿਮਰਨ, ਸਗੋਂ ਦੀ ਮਾਰਕੀਟ 'ਚ ਮਹਿੰਗਾ ਵਾ। ਕੋਈ ਮਾਰਕੀਟ 'ਚ ਦੋ ਹਜ਼ਾਰ ਦਾ ਦੇ ਰਿਹਾ ਸੀ, ਕੋਈ ਪੱਚੀ ਸੌ ਦਾ।
ਤੇ ਫਿਰ ਉਹ ਤਾਂ ਫਿਰ ਵੀ ਸਤਾਰਾਂ ਸੌ ਦਾ ਸੀਗਾ।
ਚੱਲ ਐਂ ਕਰਦੇ ਆ, ਆ ਜਾ ਆਪਾਂ ਲੈ ਕੇ ਆਉਂਦੇ ਹਾਂ ਦੁਬਾਰਾ।
ਚੰਗਾ ਥੋੜੀ ਲੱਗਦਾ, ਪਹਿਲਾਂ ਵਾਪਸ ਕਰਿਆ, ਕਦੇ ਲੈ ਆ, ਇਹੀ ਕੰਮ ਰਹਿ ਗਿਆ ਹੁਣ।
ਕੋਈ ਨਹੀਂ, ਮੈਂ ਨਾਲ ਚੱਲਦਾ ਤੇਰੇ।
ਮੈਂ ਬੇਇੱਜ਼ਤੀ ਨਹੀਂ ਕਰਾਣੀ, ਤੁਸੀਂ ਆਪ ਹੀ ਚੱਲ ਜਾਓ ਲੈਣ।
ਉਹ ਨਹੀਂ ਹੁੰਦੀ ਬੇਇੱਜ਼ਤੀ, ਤੂੰ ਚੱਲ ਮੇਰੇ ਨਾਲ, ਪਾ ਚੱਪਲਾਂ, ਆ ਜਾ।
ਪਾਣੀ ਤਾਂ ਪੀ ਲਓ ਹੁਣ।
ਕੋਈ ਨਹੀਂ, ਚੱਲ ਹੁਣ ਆ ਕੇ ਪੀਂਦੇ ਆ ਪਾਣੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਰਸ ਲੈਣਾ ਸੀਗਾ,
ਪਰਸ ਕਿਹੜਾ ਦੇਖਣਾ ਜੀ?
ਸਵੇਰੇ ਮਿਸਿਸ ਵਾਪਸ ਕਰ ਗਏ ਸੀਗੇ, ਉਹੀ ਚਾਹੀਦਾ ਸੀਗਾ।
ਅੱਛਾ, ਤੁਸੀਂ ਕੱਲ੍ਹ ਲੈ ਕੇ ਗਏ ਸੀ, ਸਵੇਰੇ ਹੀ ਵਾਪਸ ਕਰਕੇ ਗਏ ਨੇ? ਉਹ ਤਾਂ ਵੀਰੇ ਵਿਕ ਗਿਆ ਜੀ।
ਇੰਨੀ ਛੇਤੀ ਵਿਕ ਗਿਆ?
ਭਾਜੀ ਛੇਤੀ ਵਾਲੀ ਕਿਹੜੀ ਗੱਲ ਆ, ਕਸਟਮਰ ਆਉਂਦੇ ਆ ਜੀ, ਚੀਜ਼ਾਂ ਵਿਕਦੀਆਂ ਨੇ ਸਾਡੀਆਂ।
ਹੋਰ ਨਹੀਂ ਹੈਗਾ ਭਾਜੀ?
ਨਹੀਂ, ਹੋਰ ਤਾਂ ਬਹੁਤ ਨੇ, ਪਰ ਤੁਸੀਂ ਤਾਂ ਵਾਪਸ ਕਰਕੇ ਗਏ ਸੀ। ਨਾਲੇ ਤੁਸੀਂ ਇਹ ਵੀ ਕਹਿ ਰਹੇ ਸੀਗੇ ਕਿ ਮਹਿੰਗਾ, ਇਹੀ ਕਹਿ ਕੇ ਗਏ ਸੀ ਨਾ?
ਹਾਂਜੀ ਵੀਰੇ।
ਐਕਚੁਅਲੀ ਫਿਰ ਸਾਡੇ ਕੋਲ ਤਾਂ ਉਹੀ ਰੇਟ ਨੇ ਜੀ। ਮੈਨੂੰ ਲੱਗਦਾ ਤੁਸੀਂ ਟਰਾਈ ਕਰ ਲਿਆ ਹੋਣਾ ਮਾਰਕੀਟ 'ਚ, ਮਿਲਿਆ ਨਹੀਂ ਹੋਣਾ, ਹੈ ਨਾ? ਵੀਰੇ ਹੈਪੀ ਸਟੋਰ 'ਤੇ ਅਸੀਂ ਜਾਇਜ਼ ਰੇਟ ਹੀ ਰੱਖਿਆ, ਨਜਾਇਜ਼ ਨਹੀਂ ਕਰਦੇ ਕਸਟਮਰ ਨਾਲ ਕਦੇ ਵੀ। ਪਰ ਹੁਣ ਤਾਂ ਚਲੋ ਅਨਫੋਰਚੂਨੇਟਲੀ ਉਹ ਵਿਕ ਹੀ ਗਿਆ।
ਚਲੋ ਕੋਈ ਨਹੀਂ, ਹੋਰ ਦਿਖਾ- ਹੋਰ ਦੇਖਣਾ ਕੋਈ?
ਨਹੀਂ, ਮੈਂ ਤਾਂ ਉਹੀ ਲੈਣਾ ਵਾ।
ਜੇ ਉਹੀ ਲੈਣਾ ਨਾ, ਉਹਦੇ 'ਚ ਕਲਰ ਕੋਈ ਹੋਰ ਹੈਗਾ, ਜੇ ਤੁਸੀਂ ਕਹਿੰਦੇ ਹੋ ਤਾਂ ਦਿਖਾ ਦਿੰਦੇ ਹਾਂ, ਪਰ ਰੇਟ ਸਤਾਰਾਂ ਸੌ ਹੀ ਲੱਗਣਾ ਜੀ, ਉਸ ਤੋਂ ਘੱਟ ਨਹੀਂ ਲੱਗਣਾ।
ਹਾਂਜੀ ਕੋਈ ਨਹੀਂ ਭਾਜੀ, ਸਤਾਰਾਂ ਸੌ ਲੈ ਲਿਓ। ਕਲਰ ਕੋਈ ਹੋਰ ਚੱਲੂਗਾ?
ਦੇਖ ਲੈਂਦੇ ਹਾਂ।
ਦਿਖਾ ਸਿਮਰਨ।
ਦਿਖਾ ਦਿਓ ਭਾਜੀ।
ਸਾਡੇ ਕੋਲ ਤਾਂ ਭਾਜੀ ਰੋਜ਼ ਨਵਾਂ ਮਾਲ ਆਉਂਦਾ, ਨਾਲ ਦੀ ਨਾਲ ਵਿਕ ਜਾਂਦਾ। ਬਾਕੀ ਜੇ ਰੇਟ ਦੀ ਕੋਈ ਚਿੰਤਾ ਹੈ ਨਾ, ਦੁਬਾਰਾ ਟਰਾਈ ਕਰ ਲਓ। ਮੈਂ ਮੈਂ ਦੁਬਾਰਾ ਵਾਪਸ ਨਹੀਂ ਕਰਦਾ ਚੀਜ਼। ਉਦੋਂ ਤਾਂ ਵਾਪਸ ਕਰ ਲਈ ਕਿ ਕੁੜੀ ਇਕੱਲੀ ਸੀ, ਤੁਸੀਂ ਆ ਕੇ ਬੋਲਣ ਲੱਗ ਗਏ, ਨਹੀਂ ਤਾਂ ਅਸੀਂ ਆਹ ਚੀਜ਼ਾਂ ਵਾਪਸ ਨਹੀਂ ਕਰਦੇ ਜੀ। ਕੋਸਮੈਟਿਕ ਦਾ ਅਤੇ ਇਸ ਚੀਜ਼ ਦੇ ਵਿੱਚ ਕੁਛ ਵੀ ਵੇਚਦੀ ਹੈ ਨਾ, ਵਾਪਸੀ ਨਹੀਂ ਹੁੰਦੀ।
ਆਹ ਵਾਲਾ ਠੀਕ ਆ।
ਆਹ ਵਾਲਾ ਆਹ ਵਾਲਾ ਦੇ ਦਿਓ ਭਾਜੀ। ਗੂਗਲ ਪੇ ਹੋ ਜੂਗੇ ਭਾਜੀ?
ਹਾਂਜੀ ਹਾਂਜੀ, ਹੋ ਜਾਂਦੀ ਜੀ। ਗੂਗਲ ਪੇ ਦੀ ਲੋੜ ਹੀ ਨਹੀਂ ਭਾਜੀ।
ਲੋੜ ਨਹੀਂ? ਕਿਉਂ ਭਾਜੀ?
ਆਹ ਲਓ ਵੀਰੇ।
ਆਹ ਕਾਹਦੇ?
ਇਹ ਭਾਜੀ ਜਿਹੜਾ ਤੁਸੀਂ ਪਰਸ ਵਾਪਸ ਕਰਕੇ ਗਏ ਹੋ ਨਾ, ਉਹਦੇ ਵਿੱਚ ਨਾ ਤੁਹਾਡੇ ਪੈਸੇ ਰਹਿ ਗਏ ਸੀਗੇ ਪੰਜ ਹਜ਼ਾਰ ਰੁਪਈਆ। ਅਤੇ ਜੇ ਤੁਸੀਂ ਪਰਸ ਨਾ ਵੀ ਲੈਂਦੇ ਤਾਂ ਅਸੀਂ ਤੁਹਾਨੂੰ ਵਾਪਸ ਕਰ ਦੇਣੇ ਸੀ, ਅਤੇ ਮੈਂ ਉਹ 'ਚੋਂ ਸਤਾਰਾਂ ਸੌ ਰੁਪਏ ਤੁਹਾਡਾ ਕੱਟ ਲਿਆ ਅਤੇ ਤੇਤੀ ਸੌ ਰੁਪਏ ਮੋੜਤਾ ਜੀ।
ਤੂੰ ਪਰਸ ਧਿਆਨ ਨਾਲ ਚੈੱਕ ਨਹੀਂ ਕੀਤਾ ਸੀਗਾ?
ਮੈਂ ਤਾਂ ਚੰਗੀ ਤਰ੍ਹਾਂ ਦੇਖਿਆ ਸੀਗਾ।
ਫਿਰ ਭਾਜੀ ਤਾਂ ਕਹਿ ਰਹੇ ਵਿੱਚ ਪੰਜ ਹਜ਼ਾਰ ਰੁਪਇਆ ਸੀਗਾ।
ਭਾਜੀ ਅਸੀਂ ਤਾਂ ਇਮਾਨਦਾਰ ਆ ਨਾ, ਅਸੀਂ ਤਾਂ ਰੇਟ ਵੀ ਜਾਇਜ਼ ਰੱਖੇ ਹੋਏ ਨੇ। ਜੇ ਤੁਹਾਡੀ ਕੋਈ ਮਾਇਆ ਰਹਿ ਗਈ ਸੀ, ਅਸੀਂ ਤਾਂ ਉਹ ਵੀ ਵਾਪਸ ਕਰਤੀ। ਹਾਲਾਂਕਿ ਤੁਹਾਨੂੰ ਦੋਨਾਂ ਨੂੰ ਪਤਾ ਨਹੀਂ ਉਹ 'ਚ ਪੰਜ ਹਜ਼ਾਰ ਰੁਪਈਆ ਸੀਗਾ। ਅਸੀਂ ਵੀਰੇ ਹੱਕ ਸੱਚ ਦੀ ਕਮਾਈ ਖਾਂਦੇ ਹਾਂ, ਸਾਨੂੰ ਬਾਹਲਾ ਲਾਲਚ ਨਹੀਂ ਹੈਗਾ। ਜਿੰਨਾ ਕੁ ਸਾਨੂੰ ਕਮਾਈ 'ਚ ਮਿਲਦਾ ਨਾ, ਉਨੇ 'ਚ ਅਸੀਂ ਖੁਸ਼ ਹੈਗੇ ਹਾਂ।
ਬਾਕੀ ਸੱਤ ਅੱਠ ਸੌ ਵਾਲੀ ਰੇਂਜ ਵਾਲੇ ਵੀ ਹੁੰਦੇ ਸਾਡੇ ਕੋਲ, ਪਰ ਆਹ ਵਰਾਇਟੀ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਸੌਰੀ, ਨਾਲੇ ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ ਵੀਰੇ।
ਸੌਰੀ ਵੀਰੇ, ਸੌਰੀ ਦੀਦੀ।
ਹੋਰ ਚਾਹ ਪਾਣੀ ਪਿਲਾਈਏ ਜੀ?
ਨਹੀਂ ਭਾਜੀ।
ਧਿਆਨ ਰੱਖਿਆ ਕਰੋ, ਜਦੋਂ ਕੋਈ ਚੀਜ਼ ਜੇ ਵਾਪਸ ਵੀ ਕਰਨੀ ਹੁੰਦੀ ਨਾ, ਇੱਕ ਵਾਰੀ ਚੈੱਕ ਕਰ ਲਈ ਹੁੰਦੀ ਹੈ। ਨਾਲੇ ਇਹੋ ਜਿਹੀ ਚੀਜ਼ਾਂ ਵਾਪਸੀ ਹੁੰਦੀਆਂ ਨਹੀਂ ਬਾਜ਼ਾਰ 'ਚ।
ਨਹੀਂ ਨਹੀਂ ਭਾਜੀ, ਅਸੀਂ ਹੁਣ ਤੋਂ ਸਮਾਨ ਤੁਹਾਡੇ ਕੋਲ ਹੀ ਲੈ ਕੇ ਜਾਇਆ ਕਰਾਂਗੇ।
ਸ਼ੁਕਰੀਆ ਵੀਰੇ।
ਠੀਕ ਹੈ ਜੀ।
ਦੇਖਿਆ ਸਿਮਰਨ, ਬੰਦਾ ਸੋਚਦਾ ਕਿ ਆਪਾਂ ਫਾਇਦਾ ਕਰ ਲਾਂਗੇ, ਫਾਇਦਾ ਕਰਦੇ ਕਰਦੇ ਆਪਣਾ ਨੁਕਸਾਨ ਕਰ ਬਹਿੰਦਾ। ਪਰ ਆਪਣਾ ਦੇਖ ਨਾ, ਦੁਪਹਿਰੇ ਹਜੇ ਵਾਪਸੀ ਆਇਆ, ਨਾਲ ਦੀ ਨਾਲ ਵਿਕ ਗਿਆ।
ਹਾਂਜੀ ਵੀਰੇ।
ਨੀਅਤ ਸਾਫ਼ ਹੋਵੇ ਤੇ ਕੰਮ ਇਮਾਨਦਾਰੀ ਨਾਲ ਕਰੇ ਨਾ, ਆਪਾਂ ਨੂੰ ਘਾਟਾ ਨਹੀਂ ਪੈ ਸਕਦਾ। ਹੁਣ ਜੇ ਮੈਂ ਚਾਹੁੰਦਾ ਤਾਂ ਪੰਜ ਹਜ਼ਾਰ ਰੱਖ ਵੀ ਸਕਦਾ ਸੀ ਨਾ, ਤੈਨੂੰ ਤਾਂ ਪਤਾ ਵੀ ਨਹੀਂ ਸੀ ਇਹ ਚੀਜ਼ ਦਾ। ਤੂੰ ਸੋਚ ਰਹੀ ਸੀ ਨਾ ਕੀ ਹੋ ਰਿਹਾ, ਤੂੰ ਪੁੱਛ ਵੀ ਰਹੀ ਸੀ।
ਹਾਂਜੀ ਵੀਰੇ। ਹਾਂਜੀ।
ਪਰਸ 'ਚ ਪੈਸੇ ਪਏ ਸੀ, ਪਾ ਕੇ ਲੇਡੀਜ਼ ਭੁੱਲ ਗਈ ਹੋਣੀ ਆ, ਤੇ ਇਦਾਂ ਹੀ ਜੇ ਅੱਗੇ ਦੇ ਦਿੰਦੇ ਉਦੋਂ ਤਾਂ ਫਾਇਦਾ ਹੋ ਜਾਣਾ ਸੀਗਾ, ਤੇ ਇਹਨਾਂ ਨੇ ਆਪਣੇ ਨਾਲ ਲੜਨਾ ਸੀ।
ਹਾਂਜੀ।
ਹੂੰ ਚੱਲ ਕੋਈ ਨਾ, ਆਪਾਂ ਚੰਗਾ ਕਰਾਂਗੇ, ਆਪਣੇ ਨਾਲ ਹਮੇਸ਼ਾ ਚੰਗਾ ਹੀ ਹੋਊਗਾ। ਹੂੰ ਚੱਲ ਰੱਖ ਦੇ ਪਰਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਸ਼ੇਅਰ ਤਾਂ ਤੁਸੀਂ ਕਰ ਹੀ ਦੇਣੀ ਆ, ਕਿਉਂਕਿ ਤੁਹਾਡੇ ਇੱਕ ਪਿਆਰੇ ਜਿਹੇ ਕਮੈਂਟ ਨਾਲ ਸਾਨੂੰ ਹੌਸਲਾ ਮਿਲਦਾ ਕਿ ਅਸੀਂ ਹੋਰ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਤੁਸੀਂ ਪਹਿਲੇ ਵੀ ਪਰਸ ਦੇਖੇ ਸੀਗੇ ਤੇ ਹੁਣ ਸਾਡੇ ਕੋਲ ਨਵਾਂ ਸਟਾਕ ਆਇਆ ਵਾ। ਇਹਦੇ 'ਚ ਦੋ ਕਲਰ ਨੇ,
ਤਿੰਨ ਕਲਰ।
ਉਹ ਤਾਂ ਦੋਨੇ ਵਿਕ ਗਏ ਨਾ ਆਪਣੇ, ਪੀਚ ਤੇ ਲਾਈਟ ਸਕਿਨ।
ਹਾਂਜੀ।
ਤੇ ਇਹ ਵੀਡੀਓ ਹੈਪੀ ਸਟੋਰ ਦੇ ਚੈਨਲ ਨਾਲ ਕੋਲੈਬੋਰੇਸ਼ਨ ਕੀਤੀ ਜਾਊਗੀ। ਨਵੀਆਂ ਵੀਡੀਓ, ਦੁਕਾਨ ਵਾਲੀਆਂ, ਸਮਾਨ ਵਾਲੀ ਵੀਡੀਓ ਉਹਦੇ ਚੈਨਲ ਤੇ ਆਇਆ ਕਰਨਗੀਆਂ। ਉਹ ਦੇਖਣ ਲਈ ਤੁਸੀਂ ਉਹ ਚੈਨਲ ਨੂੰ ਫੋਲੋ ਕਰ ਲਓ, ਹੈਪੀ ਸਟੋਰ ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ ਤੇ YouTube ਤੇ ਵੀ। ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦੇ ਨੰਬਰ ਤੇ ਭੇਜ ਦਿਓ ਤੁਸੀਂ ਨੌਂ ਪੰਜ ਜ਼ੀਰੋ ਇੱਕ ਅੱਠ ਚਾਰ ਚਾਰ ਪੰਜ ਛੇ ਨੌਂ, ਪਚਾਨਵੇਂ ਜ਼ੀਰੋ ਅਠਾਰਾਂ ਚੁਤਾਲੀ ਪੰਜ ਸੌ ਉਣਹੱਤਰ।
Double four five six nine.
ਸਕਰੀਨਸ਼ਾਟ ਲੈ ਲਓ, ਸਟਾਕ ਲਿਮਟਿਡ ਹੈ। ਡਿਲੀਵਰੀ ਮਤਲਬ ਇੰਡੀਆ 'ਚ ਵੀ ਹੋ ਜੂਗੀ, ਇੰਡੀਆ ਤੋਂ ਬਾਹਰ ਵੀ ਹੋ ਜੂਗੀ। ਡਿਲੀਵਰੀ ਚਾਰਜੇਸ ਐਕਸਟਰਾ ਲੱਗਣਗੇ। ਜਿਵੇਂ ਇਹਦਾ ਐਮ ਆਰ ਪੀ ਹੈਗਾ ਉੱਨੀ ਸੌ ਨੜਿਨਵੇਂ, ਇਹ ਲੈਸ ਕਰਕੇ ਸੋਲਾਂ ਸੌ ਆ, ਪਰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਇਹ ਪਰਸ ਆਪਾਂ ਦਵਾਂਗੇ ਤੇਰਾਂ ਸੌ ਰੁਪਏ ਦਾ।
ਇਹ 'ਚ ਦੋ
ਕਲਰ ਇਹਦੇ 'ਚ ਦੋ ਨੇ।
ਇਹ 'ਚ ਦੋ ਆ।
ਇੱਕ ਆਹ ਡਿਜ਼ਾਈਨ ਆਇਆ ਵਾ, ਇਹਦਾ ਐਮ ਆਰ ਪੀ ਹੈਗਾ ਤਿੰਨ ਹਜ਼ਾਰ ਤੇ ਲੈਸ ਕਰਕੇ ਤੇਈ ਸੌ ਦਾ ਵਾ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਇਹ ਦੇ ਦਾਂਗੇ, ਕਿੰਨੇ ਦਾ ਦਵਾਂਗੇ? ਉੱਨੀ ਸੌ ਰੁਪਏ ਦਾ ਦੇ ਦਾਂਗੇ। ਇਹ 'ਚ ਵੀ ਦੋ ਕਲਰ ਨੇ, ਗ੍ਰੇ ਔਰ ਲਾਈਟ ਸਕਿਨ।
ਇਹ 'ਚ ਵੀ ਦੋ ਕਲਰ।
ਕੀ ਹੋ ਗਿਆ?
ਇਹਦੇ 'ਚ ਸਿੰਗਲ ਸ਼ੇਡ ਹੀ ਰਹਿ ਗਿਆ ਵਾ। ਇਹਦਾ ਐਮ ਆਰ ਪੀ ਹੈਗਾ ਵਾ ਪੰਦਰਾਂ ਸੌ, ਲੈਸ ਕਰਕੇ ਗਿਆਰਾਂ ਸੌ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਦਵਾਂਗੇ ਹਜ਼ਾਰ ਰੁਪਏ ਦਾ। ਉਹ ਭਾਜੀ ਇਹ ਤਾਂ ਵਿਕ ਗਏ ਹੋਏ ਆ, ਪੈਸੇ ਵੀ ਆ ਗਏ ਆ।
ਡਿਲੀਵਰੀ ਦੇਣ ਜਾ ਰਿਹਾ
ਅੱਛਾ, ਨਾਲੋਂ ਨਾਲ ਹੀ,
ਹਾਂਜੀ।
ਨਾਲ ਦੀ ਨਾਲ
ਕੀ ਬਾਤ ਹੈ ਜੀ।
ਪੂਰੇ। ਮੈਂ ਕੀ ਕਰਨਾ, ਮਾਈਕ ਪੁੱਠਾ ਲਾਇਆ ਸੀ mic. Thank you for watching this video. ਹੋਰ ਘੈਂਟ ਘੈਂਟ ਕਨਸੈਪਟ ਆ ਰਿਹਾ। ਕੋਈ ਵੀ ਸਮਾਨ ਮੰਗਾਉਣਾ ਹੁੰਦਾ, ਕੋਈ ਮਤਲਬ ਡਰਿਆ ਨਾ ਕਰੋ, ਧੁੱਪ ਬੜੀ ਹੈ, ਬਾਹਰ ਜਾਣ ਦੀ ਲੋੜ ਨਹੀਂ, ਸਾਡੇ ਕੋਲੋਂ ਮੰਗਾਓ। ਨੰਬਰ ਬੋਲਤਾ,
ਪਚਾਨਵੇਂ ਜ਼ੀਰੋ ਅਠਾਰਾਂ ਚੁਤਾਲੀ ਪੰਜ ਸੌ ਉਣਹੱਤਰ।
ਅੰਗਰੇਜ਼ੀ 'ਚ ਵੀ ਬੋਲਦੇ,
Nine five zero one eight double four five six nine.
Hindi 'ਚ ਵੀ ਬੋਲਦੇ।
ਹਾਂ।
ਨਾਇਆ ਪੰਜਾ ਅੰਡਾ ਇੱਕ ਅੱਠ।
ਓਏ ਤੁਸੀਂ ਬੇਫਿਕਰ ਹੋ ਕੇ ਆਰਡਰ ਕਰੋ। ਹੈਪੀ ਸਟੋਰ ਨਵਾਂ ਨਹੀਂ ਹੈਗਾ, ਪੈਂਤੀ ਛੱਤੀ ਸਾਲ ਪੁਰਾਣਾ, ਸੌਰੀ ਅਠੱਤੀ ਸਾਲ ਪੁਰਾਣਾ ਹੋ ਗਿਆ।
ਹਾਂਜੀ,
ਤੇ ਸਾਡੇ ਕੋਲੇ ਸਾਰੀਆਂ ਬ੍ਰਾਂਡਡ ਚੀਜ਼ਾਂ ਮਿਲਣਗੀਆਂ ਤੁਹਾਨੂੰ। ਆਹ ਜਿਹੜੇ ਪਰਸ ਆਏ ਨੇ, ਇਹ ਵੀ ਵਧੀਆ ਵੈਰਾਈਟੀ ਦੇ, ਇੱਕ ਵਾਰੀ ਟਰਾਈ ਕਰੋ, ਸਾਡੇ ਕੋਲ ਸਮਾਨ ਲਓ।
ਉਹ ਭਾਜੀ ਸਪੈਸ਼ਲ ਪਰਸ ਤਾਂ ਰਹਿ ਹੀ ਗਿਆ।
ਉਹ ਹਾਂ ਸੱਚ।
ਓਹੋ
ਆਹ ਦੇਖੋ ਜੀ, ਸਿੱਧਾ ਕੋਰੀਆ ਤੋਂ ਇੱਥੇ ਹੀ ਆਇਆ ਜੀ। ਇਹਦੇ ਵਿੱਚ ਕਾਰਡ ਵੀ ਹੈ, ਇਹਦੇ ਵਿੱਚ ਪੂਰਾ ਐਨ ਬੈਗ ਬਣਿਆ ਹੋਇਆ। ਲਓ ਜੀ, ਖੋਲੋ ਖੋਲੋ ਖੋਲੋ। ਕਿਆ ਬਾਤ ਹੈ, ਫੇਵਰੇਟ ਕਲਰ ਆਇਆ ਕੁੜੀ ਦਾ ਹੈਂ।
ਭਾਜੀ ਇੱਕ ਕਲਰ ਹੋਰ ਆ ਇਹਦੇ 'ਚ,
ਇਹ ਪਰਸ ਜਿਹੜਾ ਨਾ, ਇਹਦੀ ਜਿਹੜੀ ਟੱਚ ਕਰਕੇ ਪਤਾ ਲੱਗ ਜਾਂਦਾ ਕਿ ਵਧੀਆ ਵੈਰਾਈਟੀ ਦਾ ਪਰਸ ਹੈ।
ਹਮ ਬਹੁਤ ਸੌਫਟ ਆ।
ਦੋ ਕਲਰ ਆ ਇਹਦੇ 'ਚ। ਸਕਰੀਨਸ਼ਾਟ ਲੈ ਲਓ ਫਟਾਫਟ। ਤੇ ਰੇਟ ਹੈਗਾ ਇਹਦਾ ਦੋ ਹਜ਼ਾਰ, ਲੈਸ ਕਰਕੇ ਸੋਲਾਂ ਸੌ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਦਵਾਂਗੇ ਆਪਾਂ ਤੇਰਾਂ ਸੌ ਦਾ।
ਬਸ ਡੱਬਾ ਨਾਲ
ਹੋਰ ਕੀ, ਹੋਰ ਕੀ, ਡੱਬਾ ਵੀ, ਲਿਫਾਫਾ ਵੀ, ਨਾਲ ਕਾਰਡ ਵੀ ਭਾਜੀ।
ਯੈਸ।
ਆਹ ਕਾਰਡ ਵੀ, ਆਹ ਦੇਖੋ, ਇਹ ਨਾ ਵਾਰੰਟੀ ਕਾਰਡ ਹੁੰਦਾ, ਇਹ ਤੁਹਾਨੂੰ ਵਾਰੰਟੀ ਮਿਲੂਗੀ ਕੋਰੀਆ ਦੀ, ਉੱਥੇ ਜਾ ਕੇ ਚੇਂਜ ਕਰਾ ਕੇ। Thank you so much, thank you so much for watching.